ਸੰਬਰਾਲਾ ਇਲਾਕੇ ਵਿੱਚ ਚੋਰੀਆਂ ਦਾ ਸਿਲਸਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਚੋਰਾਂ ਦੇ ਹੌਸਲੇ ਇੰਨੇ ਬਲੰਦ ਹੋ ਚੁੱਕੇ ਨੇ ਕਿ ਉਹਨਾਂ ਵੱਲੋਂ ਬੀਤੀ ਰਾਤ ਨੇਲ ਦੇ ਪਿੰਡ ਸੰਸਪੁਰਬ ਵਿਖੇ ਕਣੀ ਆਬਾਦੀ ਵਾਲੇ ਖੇਤਰ 'ਚ ਬਸੇ ਇੱਕ ਘਰ ਦੇ ਮੇਨ ਗੇਟ ਨੂੰ ਤੋੜ ਕੇ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰ ਲਏ ਨੇ ਜਾਣਕਾਰੀ ਅਨੁਸਾਰ ਨਸੱਤਰ ਕੌਰ ਵਿਧਵਾ ਮਨਮੋਨ ਸਿੰਘ ਜੈਦੀਤੀ ਅਤੇ ਜਵਾਈ ਰਕੜੀ ਬਣਵਾਉਣ ਲਈ ਕਿਸੇ ਰਿਸ਼ਤੇਦਾਰੀ ਵਿੱਚ ਗਈ ਹੋਏ ਸਨ ਅਤੇ ਪਿੱਛੋਂ ਨਸੱਤਰ ਕੌਰ ਇਕੱਲੀ ਘਰ ਵਿੱਚ ਸੀ ਉਹ ਵੀ ਰਾਤ ਕਰੀਬ 11 ਵਜੇ ਗਵਾਂਡੀਆਂ ਦੇ ਘਰ ਜਾ ਕੇ ਸੌਂ ਗਈ ਇਸ ਤੋਂ ਪਰੰਤ ਇੱਕ ਮੋਟਰਸਾਈਕਲ ਤੇ ਆਏ ਤਿੰਨ ਨੌਜਵਾਨਾਂ ਨੇ ਘਰ ਦੇ ਲੱਗੇ ਮੇਨ ਗੇਟ ਦੇ ਤਾਲੇ ਤੋੜ ਕੇ ਘਰ ਵਿੱਚ ਦਾਖਲ ਹੋ ਗਏ। ਇਹ ਘਟਨਾ ਕਰੀਬ 1:00 ਵਜੇ ਤੋਂ ਲੈ ਕੇ 1:30 ਵਜੇ ਤੱਕ ਵਾਪਰੀ ਹੈ। ਚੋਰਾਂ ਵੱਲੋਂ ਘਰ ਦੀਆਂ ਅਲਮਾਰੀਆਂ ਵਿੱਚ ਬਣੇ ਲੱਕੜ ਤੋੜ ਕੇ 12 ਤੋਲੇ ਚਾਂਦੀ ਅਤੇ 7 ਤੋਲੇ ਸੋਨਾ ਚੋਰੀ ਕਰਕੇ ਲੈ ਗਏ ਨੇ। ਚੋਰੀ ਤੋਂ ਬਾਅਦ ਇਹ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ। ਕੀ ਨਾਮ ਹੈ ਸੰਦੀਪ ਕੌਰ ਵੀਰ ਜੀ ਕਿਹੜਾ ਪਿੰਡ ਸਾਮਿਸ਼ਪੁਰ ਵੀਰ ਜੀ ਹਾਂਜੀ ਕੀ ਮਾਮਲਾ ਹੋਇਆ ਤੁਹਾਡੇ ਘਰੇ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ 1.5 ਟੋਲੇ ਦਾ ਕੜਾ ਤੇ 2 ਟੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਸੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਡੈਸ਼ ਵਗੈਰਾ ਸੀਗਾ ਨਹੀਂ ਵੀ ਕੋਪੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ अलमारी ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ ਜੀ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਤਿੰਨ ਰਾਤ 1:30 ਵਜੇ ਦੀ ਹਾਂਜੀ ਵੀਰੇ ਇਹ 1:05 ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਚ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਨੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਜੀ ਹਾਂਜੀ ਕੱਲ ਰਾਤ ਦੀ ਘਟਨਾ ਜੀ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਤੇ ਹੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਵੀ ਤੁਸੀਂ ਖਲਾਅ ਦਿੱਤੀ ਹਾਂਜੀ ਹਾਂਜੀ ਆਏ ਸੀ ਉਹ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਅਜੀਬਾ ਤੇ ਕੀ ਨਾਮਾ ਟੋਟਾ ਜੀ 79 ਪੌਰ ਆ ਤੇ ਪਿੰਡ ਕਿਹੜਾ ਸੰਵਰ ਕੀ ਘਟਣਾ ਹੋਈਏ ਘਟਣਾ ਬਸ ਅਈ ਮੈਂ ਤਾਂ ਇੱਧਰ ਪੈ ਗਈ ਸੀ ਕਿ ਜਿਮਾ ਕੇ ਸਵੇਰੇ ਦੇਖਿਆ ਤੇ ਗੇਟ ਕੰਨ ਸਾਰੇ ਦਰਵਾਜੇ ਖੁੱਲੇ ਸੀਗੇ ਮੈਂ ਤਾਂ ਰੋਂਦੀ ਘਰੋਂ ਦੀ ਪੱਛੇ ਹੀ ਮੁੜ ਗਈ ਜਮਾ ਦੇਖਿਆ ਜ਼ਹਰਾ ਕੋਲੋਂ ਲੁੱਟ ਕੇ ਮੈਂ ਤਾਂ ਦੇਖਿਆ ਮਗਾ ਪਹਿਲਾਂ ਲਵਾਰੀ ਪੋਂਦੀ ਮੈਂ ਮੈਂ ਕਿਹਾ ਮੇਰਾ ਕੀ ਚੱਕ ਲੈਦੇ ਦੇਖਿਆ ਉਹ ਤੇ ਵੇ ਨਹੀਂ ਦਤ ਮੇਰੇ ਭਾਈ ਗਿਆ ਲੈ ਗਿਆ ਜਾ ਕੇ ਡਾੜਾ ਬੈਗਦੇ ਢੂੰਪਾਣਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਤਲਬ ਇਹ ਆਪਣੇ ਪੇੜਾਈਆਂ ਘੇ ਵੇ ਸੀਗੇ ਤੇ ਜੀ ਉਹ ਲੱਕੜੀ ਬੰਨਣ ਗਏ ਮੈਂ ਘਰ ਗੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀ ਕੱਲ ਇਹ ਗਿਆ 11:00 ਵਜੇ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਡਾ ਮਾਂਦਿਆ ਇੱਕ ਕਿੱਤੀ ਸੈਟ ਦੀਗਾ ਕਿਸੇ ਉਹਨੇ ਦਾ ਕੜਾ ਵੀ ਸੀਗਾ ਮੇਰੇ ਚਮੂਲੀ ਵਾਲੇ ਕਾਂਟੇ ਵੀ ਤੇ ਤੇ ਇੱਕ ਹਾਰ ਵੀ ਸੀਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਤੀਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਰ ਹੈ ਮੁੰਡੀਆਂ ਸੀਗੀਆਂ ਕੈਸ਼ ਮੇਰਾ ਵੀ ਸੀ ਤੇ ਕੈਸ਼ ਉਹਨਾਂ ਪਰ ਜੋ ਲੈ ਕੇ ਗਏ ਆ ਉਹ ਹੈਗੇ ਪੰਜ ਲੱਖ ਰੁਪਈਆ ਪਿਆ ਕਾਚ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਜਲਵਾਰੀ ਚ ਪੁਲਸਨ ਸੁਲਾ ਦੇਤੀ ਤੁਸੀਂ ਹਾਂਜੀ ਪੁਲਸਨ ਸੁਲਾ ਦੇਤੀ ਅਸੀਂ ਆਕੇ ਗਏ ਨੇ ਆਕੇ ਗਏ ਆ ਕਿੰਨਾ ਕ ਨੁਕਸਾਨ ਹੋਊਗਾ ਤੁਹਾਡੇ ਸਾਹਮਣੇ ਜਿਹੜਾ ਸੋਨਾ ਹੈਗਾ ਕਿੰਨਾ ਕਿੰਨਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਨੁਕਸਾਨ ਮੇਰਾ ਤੁਸੀਂ ਕੀ ਕਰ ਮੇਰਾ ਤਾਂ ਪਾਸ ਹੀ ਨਹੀਂ ਆਇਆ ਇਹ ਤਾਂ ਪਿੰਡਾ ਨੂੰ ਸੌਫਤ ਕਰੋ ਕੀ ਮਾਮਲਾ ਇਹ ਮਾਮਲਾ ਹੈ ਹੋਇਆ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿੱਲੀ ਰਹਿੰਦੀ ਦੂਰੇ ਮੇਰਾ ਭਾਈ ਇਕੱਲੇ ਪੈਂਦਾ ਸੀਗਾ ਹੋ ਕੇ ਪੰਜ ਛੇ ਦਿਨ ਮੇਰਾ ਭਾਈ ਗਿਆ ਹੈਗੇ ਬੰਦਾ ਕੱਢ ਅਗੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰ ਜਮਾਇ ਰੱਖਿਆ ਜੀ ਉਰੇ ਇਹ ਜਾ ਕੇ ਬੰਨ ਚਲੇ ਗਿਆ ਜੀ ਮੇਰੀ ਮੇਰੀ ਆਂਟੀ ਆ ਇਹ ਗਮਾਂਢ ਜਿ ਪੈ ਗਈ ਨਾਲ ਜੀ ਘਰੇ ਕੋਈ ਘਰੇ ਕੋਈ ਵੀ ਨਹੀਂ ਸੀਗਾ 10:00 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲਬੀ ਪੁੱਛਿਆ ਨਹੀਂ ਕੋਈ ਵੀ ਕਹੇ ਹੋਣਾ ਕਿਤੇ ਨਹੀਂ ਯਾ ਸੁਬਾ ਪਤਾ ਲੱਗਿਆ ਜੀ 8:00 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਵਿੱਚ ਦਸਤਾਨ ਹੋਇਆ ਇਹਦੇ ਦੀ 6 ਮੁੰਦੀਆਂ ਨੇ ਜੀ ਇੱਕ ਟਿੱਕੀ ਸੈਟ ਆ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ ਇਹ ਸਮਾਜ ਚਾਂਦੀ ਦੇ ਜਵਾਕਾਂ ਦੇ ਲਈ ਆਈ ਸਮੱਸਿਆ ਲੱਗਿਆ ਸੀ ਸੀਸੀਟੀਵੀ ਫੁਟੇਜ ਚ ਕਰਕੇ ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਉਹ ਕੁਝ ਨਹੀਂ ਪਤਾ ਲੱਗੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ ਕਿੱਧਰੋਂ ਆਏ ਸੀ ਇਹ ਆਏ ਨੇ ਡਬਲਯੂ ਆਏ ਨੇ ਜੀ ਆਪਣੇ ਹਾਂਜੀ ਕਿੰਨੇ ਵਜੇ ਘਟਣਾ ਵਾਲਾ ਸੀ ਇਹ ਮੈਨੂੰ ਲੱਗਦੀ ਇਹ ਘਟਨਾ ਇਹ ਡੇਢ ਕਬੀ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਮੇਰਾ ਨਾਮ ਐਸੀ ਪ੍ਰਚੰਦ ਹੈ ਥਾਣਾ ਸਮਰਾਲਾ ਤੋਂ ਹਾਂ ਮੈਂ ਅੱਜ ਚੋਰੀ ਹੋਈ ਸੰਸਪਰਮਾ ਮੌਕੇ ਤੇ ਪੁੱਛਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਹੈ ਜੀ ਮੁਰਜਾ ਮਜਲਦੀ ਤੋਂ ਫੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਐਫ ਆਈ ਆਰ ਦਰਜ ਕਰਕੇ ਕਾਰਵਾਈ ਅਮਰ ਵਿੱਚ ਦੀ ਆਪਾਂ ਕੀ ਸੀ ਸੀਟੀਵੀ ਫੁਟੇਜ ਵਗੈਰਾ ਤੋਂ ਕੈਪਚਰ ਹੋਇਆ ਜੀ ਕੁਝ ਅਸੀਂ ਕਰ ਰਹੇ ਆ ਜੇ ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਇਨੂਰ ਆਪਾ ਪੜਾਂਗੇ। ਪਰ ਤਾਂ ਜੀ ਮੁਰਲੀ ਜਾਨ ਤੋਂ ਬਦਲ ਗਿਆ ਕਿੰਨੇ ਕਿੰਦੀ ਚੋਰੀ ਹੋ ਸਕਦੀ ਹੈ। ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕੀ ਕੀ ਚੋਰੀ ਹੋਇਆ ਬਣਾ ਰਹੇ ਹੈ ਜੀ। ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ? ਇਹ ਕਰੀਬ ਰਾਤ 1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੀ। ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣ ਗਏ ਸੀ। ਹਾਂ, ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ। ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਈ ਘੰਟੀਆਂ ਦੀ ਸੌ ਗਈ। ਇਹ ਘਰ ਵਿੱਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਵਦੀਸ਼ ਚੱਲ ਰਹੀ ਹੈ ਜੋ ਵੀ ਘਰ ਬਗਾਮਰ ਵਿੱਚ ਜਾਂਦੀ ਹੋ। ਠੀਕ ਹੈ।